جی آیاں نوں، ست سری اکال۔ امید کردا سارے ویر بھرا ਠੀਕ ਹੋਣਗੇ، خوش ਹੋਣਗੇ، ਚੜ੍ਹਦੀ ਕਲਾ ਦੇ ਵਿੱਚ ਹੋਣਗੇ۔
بالکل۔
Welcome کردے آں اپنے ਚੈਨਲ Wah Punjabi ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਤੇ ਅੱਜ ਕੱਲ੍ਹ ਕੀ ਸੂਰਤ-ਹਾਲ ਜਾਰੀ ਨੇ।
Reaction ਤੇ۔
ਬਹੁਤ ਅਫਸੋਸ ਦੀ ਗੱਲ ਹੈ ਕਿ ਉੱਧਰ ਵੀ ਬਹੁਤ ਜ਼ਿਆਦਾ ਪਿੰਡ ਡੁੱਬ ਚੁੱਕੇ ਨੇ। 100 ਤੋਂ ਜ਼ਿਆਦਾ, ਮੈਂ ਦੇਖਿਆ ਕਿ ਵੀਡੀਓ ਦਾ ਕੈਪਸ਼ਨ ਸੀਗਾ, 100 ਤੋਂ ਜ਼ਿਆਦਾ ਪਿੰਡ ਜਿਹੜੇ ਆ ਉਹ ਡੁੱਬ ਨਹੀਂ ਚੁੱਕੇ, ਉਹ ਇਸ ਟਾਈਮ ਏਦਾਂ ਬਣ ਚੁੱਕੇ ਨੇ ਕਿ ਦਰਿਆ ਹੁੰਦਾ ਏਦਾਂ ਕੋਈ। ਫਸਲਾਂ, ਹਾਂਜੀ, ਫਸਲਾਂ ਸਨ, ਫਸਲਾਂ ਵੀ ਡੁੱਬ ਗਈਆਂ ਤੇ ਇੱਕ ਪ੍ਰੋਪਰ ਕਿਸਮ ਦਾ ਜਿਹੜਾ ਨਾ ਦਰਿਆ ਚੱਲਣ ਡਿਆ।
ਬਿਲਕੁਲ।
ਜੀ ਤੇ ਭਾਈ ਸਾਡੇ ਨਾਲ ਬੈਠੇ ਨੇ ਸ਼ਫਕਤ ਭਾਈ, ਉਹ ਤੁਹਾਨੂੰ ਥੋੜ੍ਹਾ ਜਿਹਾ ਕੁਛ ਬੋਲ ਨੇ ਉਹ ਸੁਣਾਉਣਾ ਚਾਹੁੰਦੇ ਨੇ, ਉਹ ਸੁਣ ਲਓ।
ਫਸਲਾਂ ਰੁੜ੍ਹੀਆਂ, ਡੰਗਰ ਰੁੜ੍ਹ ਗਏ, ਰੁੜ੍ਹ ਸਾਡੇ ਘਰ ਬਾਰ ਗਏ। ਉਹ ਜਿਨ੍ਹਾਂ ਦੇ ਨੇ ਟੱਬਰ ਰੁੜ੍ਹ ਗਏ, ਰੋਂਦੇ ਜ਼ਾਰੋ ਜ਼ਾਰ ਪਏ। ਕਿਸ ਜ਼ਾਲਮ ਦੀਆਂ ਨਜ਼ਰਾਂ ਲੱਗੀਆਂ, ਖਬਰੇ ਸਾਡਿਆਂ ਚਾਵਾਂ ਨੂੰ। ਰੁੜ੍ਹ ਚੱਲਿਆ ਈ ਪੰਜਾਬ ਰੱਬਾ, ਕਰ ਦੇ ਮਾਫ਼ ਖਤਾਵਾਂ ਨੂੰ। ਰੁੜ੍ਹ ਚੱਲਿਆ ਈ ਪੰਜਾਬ ਰੱਬਾ, ਕਰ ਦੇ ਮਾਫ਼।
ਹਾਂਜੀ, ਤੇ ਤੁਸੀਂ ਸੁਣਿਆ ਕਿ ਕਰ ਦੇ ਖਤਾਵਾਂ ਮਾਫ਼ ਰੱਬਾ, ਰੁੜ੍ਹ ਚੱਲਿਆ ਈ ਪੰਜਾਬ। ਹੁਣ ਤੇ ਰੱਬ ਤੇ ਹੀ ਉਮੀਦਾਂ ਨੇ, ਕਿਉਂਕਿ ਸਾਡੇ ਜਿਹੜੇ ਹੈਗੇ ਆ ਕਿ ਪੋਲੀਟਿਕਸ ਵਾਲੇ ਆ, ਉਹ ਤੇ ਸਾਨੂੰ ਡੋਬਣ ਦੇ ਬਿਲਕੁਲ ਤੁਲੇ ਹੋਏ ਆ। ਇੰਡੀਆ ਦੇ ਵਿੱਚ ਗਾਂਧੀ ਸਾਹਿਬ ਜਿਹੜੇ ਆ, ਉਹ ਤੇ ਪੰਜਾਬ ਨੂੰ ਡੋਬਣਾ ਵੈਸੇ ਹੀ ਬਹੁਤ ਚਾਹ
ਅੱਛਾ, ਇੱਕ ਚੀਜ਼ ਹੈ ਆਪਣਾ, ਮੋਦੀ ਸਾਹਿਬ। ਇੰਡੀਆ ਦਾ ਆਪਣਾ ਨੁਕਸਾਨ ਨਹੀਂ ਹੋਵੇ।
ਹਾਂ। ਹੈਂ? ਪੰਜਾਬ ਹੀ, ਦੋਨਾਂ ਤਰਫੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਹੜ੍ਹ ਦੋਵਾਂ ਪਾਸੇ ਹੀ ਹੈ।
ਹੈ ਪੰਜਾਬ ਹੀ।
ਪੰਜਾਬ ਹੀ ਹੈ।
ਉਧਰੋਂ ਵੀ ਤੇ ਇਧਰੋਂ।
ਇਧਰੋਂ ਵੀ।
ਤੇ ਵੇਖਦੇ ਆਂ ਆਪਣੀ ਵੀਡੀਓ, ਫਿਰ ਕਰਦੇ ਆਂ ਬਾਅਦ ਵਿੱਚ ਗੱਲਬਾਤ।
ਕਿੰਨੇ ਕੁ ਪਿੰਡਾਂ ਦਾ ਨੁਕਸਾਨ ਕਰ ਚੁੱਕਿਆ ਪਾਣੀ ਇਹ ਜੀ?
ਇਹ ਗਿਣਤੀ ਮਿਣਤੀ ਨਹੀਂ, ਮੇਰੇ ਹਿਸਾਬ 'ਚ ਬਾਰਡਰ ਤੱਕ ਤਾਂ 100 ਪਿੰਡ ਹੋਵੇਗਾ।
ਘਰ ਡੁੱਬੇ ਪਏ ਨੇ।
ਅੱਛਾ ਜੀ।
ਲੋਕੀ ਵਿੱਚ ਹੀ, ਬਾਹਰ ਨਹੀਂ ਆ ਰਹੇ। ਇਹ ਮਤਲਬ ਜਿਹੜੀ ਸਰਕਾਰ ਜਿਹੜੀ ਇਹ ਮਾਰੂ ਨੀਤੀ ਆ।
ਇਹ ਸਰਕਾਰ ਦੀ ਮਾਰੂ ਨੀਤੀ ਆ। ਉਹ ਕਹਿੰਦੇ ਜੀ ਵੀ ਅਸੀਂ ਤਾਂ, ਭਗਵੰਤ ਮਾਨ ਹੋਰੀਂ ਕਹਿੰਦੇ ਮੇਰਾ ਕੀ ਵੱਸ ਚੱਲੇ ਭਾਈ।
ਲੋਕਾਂ ਬਾਰੇ ਸੋਚੇਗਾ? ਲੋਕਾਂ ਨੂੰ ਤੁਸੀਂ ਅੱਗੇ ਜਾ ਕੇ ਵੇਖੋ, ਲੋਕੀ ਡੁੱਬੇ ਪਏ ਨੇ। ਲੋਕਾਂ ਦੇ ਘਰ ਜਾ ਕੇ ਅਸੀਂ ਘਰ ਘਰ ਰਾਸ਼ਨ ਦੇ ਕੇ ਆਏ ਆਂ, ਫੀਡ ਦੇ ਕੇ ਆਏ ਆਂ ਪਸ਼ੂਆਂ ਨੂੰ, ਸਾਰਾ ਕੁਝ ਅਸੀਂ ਮੁਹਿੰਮ ਕਰ ਰਹੇ ਆਂ। ਸਾਨੂੰ 15 ਦਿਨ ਹੋ ਗਏ ਬਾਬਾ ਜੀ ਲੱਗਿਆਂ ਨੂੰ, ਕੋਈ ਵੀ ਆਦਮੀ ਇੱਥੇ ਨਹੀਂ ਪਹੁੰਚਿਆ। ਭਗਵੰਤ ਮਾਨ ਤਾਂ ਐਵੇਂ ਛੁਰਲੀਆਂ ਛੱਡਣ ਡਿਆ ਜੀ।
ایہہ سانوں اک ਐਟਮ ਬੰਬ, ਯਾਨੀ جیہڑا اک ਐਟਮ ਬੰਬ، ਇਹ ਪਾਣੀ ਦਾ ਬੰਬ, ਵਾਟਰ ਬੰਬ ਬਣਾ ਕੇ ਸਾਡੇ ਪੰਜਾਬ ਨੂੰ ਰੋੜ੍ਹਿਆ ਇਸ ਗੌਰਮਿੰਟ ਨੇ।
ਬਿਲਕੁਲ।
ਸਾਡੇ جیہڑا MLA ਆ، ਉਸ ਨੂੰ ਗੱਲ ਨਹੀਂ ਕਰਨੀ۔ ਇਹ ਕਹਿੰਦਾ ਜੀ ਮੈਂ ਕੀ ਕਰਾਂ, ਤੇ ਤੁਸੀਂ ਨਹੀਂ ਕਰ ਸਕਦੇ, ਫਿਰ ਛੱਡੋ ਕੁਰਸੀ।
ਤੁਹਾਨੂੰ ਸਰਕਾਰ ਕਹੇ ਵੀ ਰਾਸ਼ਨ ਅਸੀਂ ਦਿੰਦੇ, ਸਾਰਾ ਕੁਝ ਅਸੀਂ ਦਿੰਦੇ, ਸਾਡੇ ਵੱਲੋਂ ਵਰਤਾ ਦੋਗੇ?
ਬਾਬਾ ਜੀ, ਇਹਨੇ ਰਾਸ਼ਨ ਕਿੱਥੇ ਦੇਣਾ? ਇਹ ਤਾਂ ਰਾਸ਼ਨ ਖੋਹਣ ਵਾਲੇ ਨੇ।
ਪਿੰਡਾਂ ਦੇ ਜਿਹੜੇ ਸਰਪੰਚ ਨੇ, ਉਹਨਾਂ ਨੂੰ ਡੰਡਾ ਦਿੱਤਾ ਇੱਥੋਂ ਦੇ MLA ਨੇ ਵੀ ਇੱਥੇ ਜੇ ਤੁਸੀਂ ਨਾ ਲੈ ਕੇ ਆਏ ਤੇ ਮੈਂ ਤੁਹਾਨੂੰ ਫੰਡ ਨਹੀਂ ਦੇਣਾ ਗਾ, ਤੁਹਾਡਾ ਕੁਝ ਨਹੀਂ ਕਰਨਾ ਕੰਮ। ਇੱਥੇ ਡੰਡਾ ਦੇ ਕੇ ਸਾਰਿਆਂ ਨੂੰ, ਸਰਪੰਚਾਂ ਨੂੰ, ਸਾਰੀਆਂ ਟਰਾਲੀਆਂ ਇੱਥੇ ਮੰਗਾਈਆਂ MLA ਨੇ।
ਜੇ ਅਜਿਹੀ ਆਫਤ ਦੇ ਵਿੱਚ ਰਾਸ਼ਨ ਨਹੀਂ ਪਹੁੰਚਾ ਹੋ ਰਿਹਾ, ਫਿਰ ਮੁਆਵਜ਼ੇ ਦੀ ਵੀ ਆਸ ਨਾ ਰੱਖੀਏ?
ਕੁਝ ਨਹੀਂ ਆਇਆ। ਨਾ ਜੀ ਨਾ, ਕੁਝ ਨਹੀਂ ਮਿਲਣਾ ਜੀ। ਮੁਆਵਜ਼ਾ ਕਿੱਥੋਂ ਮਿਲਣਾ? ਉਹਦਾ ਤਾਂ ਮੈਂ ਕੁਕੜੀ ਦੇ ਦੇਊਂ, ਬੱਕਰੀ ਦੇਊਂ, ਆਂਡੇ ਦੇ ਦੇਊਂ, ਕਿੱਥੋਂ ਦੇ ਦੂਗਾ ਉਹ?
ਆਪਾਂ ਵੀ ਕਹਿੰਦੇ ਹਾਂ ਕਿ ਪੰਜਾਬ ਔਰ ਹਰਿਆਣਾ ਵੱਡਾ ਤੇ ਛੋਟਾ ਭਰਾ ਆ। ਜਿੰਨੇ ਵੀ ਨਾਲ ਲੱਗਦੇ ਸਾਡੇ ਹਰਿਆਣੇ ਦੇ ਵਿੱਚੋਂ ਜ਼ਰੂਰ ਕੁਝ ਭਰਾ ਆਏ ਨੇ ਉੱਠ ਕੇ।
ਵੀ ਸਾਡੇ ਜੋ ਵੱਡੇ ਵਡੇਰੇ ਹੀ ਆ ਸਾਡੇ ਸਾਰੇ ਇੱਧਰ, ਜੇਹੜੇ ਪਾਣੀ ਡੁੱਬਣ ਡਏ ਆ, ਅਸੀਂ ਤਾਂ ਉਹਨਾਂ ਦੀ ਹੈਲਪ ਵਾਸਤੇ ਆਏ ਆਂ। ਸਾਨੂੰ ਦਰਦ ਸੀ, ਅਸੀਂ ਵੀਡੀਓ ਦੇ ਦੇ ਕੇ ਰੋ ਰਹੇ ਸੀ ਉੱਥੇ ਬਹਿ ਕੇ। ਅਸੀਂ ਵੀ ਮਾਰੂ ਇਲਾਕਿਆਂ ਦੇ ਕੋਲੋਂ ਹੀ ਆ, ਸਾਡਾ ਸ਼ੁਤਰਾਣਾ ਹਲਕਾ ਵਾ, ਉਹ ਵੀ ਮਾਰੂ ਇਲਾਕਾ ਹੀ ਹੈ। ਉਹ ਘੱਗਰ ਦੇ ਨੇੜੇ ਦੇ ਪਿੰਡ ਹੈ ਸਾਡੇ ਵੀ ਉਹਨਾਂ ਦੇ। ਜਦੋਂ ਸਾਡੇ ਘਰਾਂ 'ਚ ਪਾਣੀ ਆਉਂਦਾ, ਸਾਨੂੰ ਵੀ ਦਿਖਦਾ ਵੀ ਇਹਦੀ ਪੀੜ ਕੀ ਚੀਜ਼ ਹੈ। ਉਸ ਪੀੜ ਨੂੰ ਅਸੀਂ ਮਹਿਸੂਸ ਕਰਦੇ ਹਾਂ।
ਸੁਲਤਾਨਪੁਰ, ਫਿਰੋਜ਼ਪੁਰ ਤੇ ਹੋਰ ਬਹੁਤ ਸਾਰੇ ਇਲਾਕੇ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਪਿੰਡਾਂ ਦੇ ਜਿਹੜੇ ਲਾਗਲੇ ਪਿੰਡਾਂ ਦੇ ਲੋਕ ਹੈ, ਬੇਸ਼ੱਕ ਕਈ ਥਾਵਾਂ ਦੇ ਉੱਤੇ ਇੱਕ ਪਾਸੇ ਪੂਰੀ ਤਰ੍ਹਾਂ ਨਾਲ ਦਰਿਆ ਬਣਿਆ ਹੋਇਆ, ਦੂਜੇ ਪਾਸੇ ਬੰਨ੍ਹ ਦੇ ਦੂਜੇ ਪਾਸੇ ਲੋਕ ਵਸ ਰਹੇ ਨੇ, ਪਿੰਡ ਵਸੇ ਹੋਏ ਨੇ, ਪਰ ਉਹਨਾਂ ਲੋਕਾਂ ਦੀ ਵੀ ਨੀਂਦ ਉੜੀ ਹੋਊਗੀ। ਸੋ ਇੱਕ ਵਾਰ ਤੁਹਾਨੂੰ ਇੱਥੇ ਨਜ਼ਰ ਮਰਾ ਦਈਏ, ਇਹ ਕੋਈ ਦਰਿਆ ਵਗੈਰਾ ਨਹੀਂ ਹੈ, ਬਲਕਿ ਇਹ ਮਾਲਕੀ ਜ਼ਮੀਨਾਂ ਨੇ, ਕਿਸਾਨਾਂ ਦੀਆਂ ਜ਼ਮੀਨਾਂ ਨੇ।
ਇਹ ਦਰਿਆ ਨਹੀਂ,
ਤੇ ਦੂਰ ਤੱਕ ਜਦੋਂ ਤੁਸੀਂ ਦੇਖੋਗੇ, ਜਿਹੜਾ ਪਾਣੀ ਦਾ ਵਹਾਅ ਹੈ, ਕਿੰਨੀ ਤੇਜ਼ੀ ਦੇ ਨਾਲ ਵਧ ਰਿਹਾ ਪਾਣੀ ਅੱਗੇ ਨੂੰ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈ ਤੇ ਪਾਣੀ ਜਿਹੜਾ ਹੈਗਾ ਏ, ਉਹਦਾ ਲੈਵਲ ਘਟਣ ਦੀ ਬਜਾਏ ਵਧਦਾ ਜਾ ਰਿਹਾ। ਇਸ ਵੇਲੇ ਹਰੀਕੇ ਹੈੱਡ ਦੇ ਲਾਗੋਂ ਤੁਹਾਨੂੰ ਅਸੀਂ ਜੁੜੇ ਹਾਂ ਅਸੀਂ ਤੁਹਾਡੇ ਨਾਲ। ਸੋ ਬੰਨ੍ਹ ਨੂੰ ਕੋਸ਼ਿਸ਼ ਕੀਤੀ ਗਈ ਹੈ ਵੀ ਇੱਥੇ ਜਿਹੜਾ ਪੱਕਾ ਕੀਤਾ ਗਿਆ ਇਹਨੂੰ ਪੱਥਰ ਲਗਾ ਕੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਖਤੌਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਗੱਟਾ ਬਾਦਸ਼ਾਹ।
ਇਹ ਕਿੱਥੇ ਕੁ ਪੈਂਦਾ ਜੀ?
ਆਹ ਵੀ ਗਿਆ ਬਸ ਕਿਲੋਮੀਟਰ ਹੀ ਆ ਜੀ।
ਅੱਛਾ ਜੀ। ਤੇ ਇਹ ਜਿਹੜਾ ਸਾਰਾ ਉਹ ਦੂਰ ਤੱਕ ਦਿਖਦਾ ਜੀ, ਉਹ ਖੇਤ ਸੀਗੇ ਜੀ ਉੱਥੇ? ਕਿਵੇਂ?
ਉਹ ਜਿਹੜੇ ਸਫੈਦੇ ਆ, ਹਾਂਜੀ। ਇੱਥੋਂ ਲੈ ਕੇ ਜੀ ਆਹ ਸਾਰਾ ਰਕਬਾ ਗੱਟੇ ਬਾਦਸ਼ਾਹ ਦਾ, ਜਾਣੀ ਕਿ ਬੂਹ ਪਿੰਡ ਉੱਥੇ ਚੜ੍ਹ ਜਾਂਦਾ। ਉਦੋਂ ਅੱਗੇ ਫਤਿਹਗੜ੍ਹ ਸਭਰਾ, ਵੱਡੇ ਸਭਰਾ ਸਾਂਝੀ ਜ਼ਮੀਨ ਆ, ਸਾਰੀ ਮਾਲਕੀ ਜ਼ਮੀਨ ਆ ਜੀ, ਇਸ ਟੋਟਲ ਜਿੰਨੀ ਹੈਗੀ ਆ।
ਕਿੰਨੇ ਕੁ ਪਿੰਡਾਂ ਦਾ ਨੁਕਸਾਨ ਕਰ ਚੁੱਕਿਆ ਪਾਣੀ ਇਹ ਜੀ?
ਜੀ, ਗਿਣਤੀ ਮਿਣਤੀ ਨਹੀਂ, ਮੇਰੇ ਹਿਸਾਬ 'ਚ ਬਾਰਡਰ ਤੱਕ ਤਾਂ 100 ਪਿੰਡ ਹੋਵੇਗਾ।
ਅੱਛਾ ਜੀ।
ਹਾਂ, ਤਕਰੀਬਨ ਘੱਟ ਤੋਂ ਘੱਟ ਵੀ।
ਫਿਰੋਜ਼ਪੁਰ ਤੱਕ ਜੀ, ਹਾਂਜੀ।
ਤਾਂ ਜਿੱਥੇ ਜਾਣੀ ਕਿ ਇੱਥੋਂ 20-22 ਕਿਲੋ ਬਾਰਡਰ ਆ ਤੇ
ਜੀਰੇ ਹਲਕੇ ਦੇ 18 ਕੁ ਪਿੰਡ ਹੋ ਗਏ।
ਹਾਂਜੀ।
ਜੀਰੇ ਹਲਕੇ ਦੇ 18 ਕੁ ਪਿੰਡ ਆ।
ਜੀਰੇ ਦੇ 18 ਕੁ ਪਿੰਡ ਆ, ਮਤਲਬ ਕਿ ਇਹ ਜਿਹੜਾ ਪਿੰਡਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ ਜੀ?
ਮੈਂ ਕਿਹਾ ਜੀ, ਘਰਾਂ ਦੇ ਵਿੱਚ ਪਾਣੀ, ਘਰ ਡੁੱਬੇ ਪਏ ਨੇ।
ਅੱਛਾ ਜੀ।
ਲੋਕੀ ਵਿੱਚ ਹੀ, ਬਾਹਰ ਨਹੀਂ ਆ ਰਹੇ।
ਅੱਛਾ ਜੀ।
ਅੰਦਰ ਹੀ ਬੈਠੇ ਹੋਏ ਨੇ। ਸਾਡਾ ਅਸੀਂ ਕੈਂਪ ਲਾਇਆ ਹੋਇਆ ਇੱਥੇ ਹਰੀਕੇ ਹੈੱਡ ਦੇ ਉੱਤੇ।
ਠੀਕ ਹੈ।
ਵਾਰਸ ਪੰਜਾਬ ਜਥੇਬੰਦੀ ਵੱਲੋਂ।
ਠੀਕ ਹੈ ਜੀ।
ਮੈਂ ਇੱਥੋਂ ਦਾ ਬਲਾਕ ਪ੍ਰਧਾਨ ਹਾਂ।
ਠੀਕ ਹੈ ਜੀ।
ਤੇ ਇੱਥੇ ਮਤਲਬ ਜਿਹੜੀ ਸਰਕਾਰ ਜਿਹੜੀ ਇਹ ਮਾਰੂ ਨੀਤੀ ਆ, ਜਿਵੇਂ ਪਹਿਲਾਂ ਇਹਨਾਂ ਨੇ ਉਹ ਤਿੰਨ ਬਿੱਲ ਬਣਾਏ ਸੀ ਜਿਹੜੇ ਉਹ ਜਿਹੜੇ ਦਿੱਲੀਓਂ ਰੱਦ ਕਰਾਏ ਆ, ਉਸ ਤੋਂ ਬਾਅਦ ਉਹ ਕੈਂਸਲ ਮਸਾਂ ਕਰਾਏ ਸੈਂਟਰ ਸਰਕਾਰ ਤੋਂ।
ਠੀਕ ਹੈ, ਸਰਕਾਰ ਦੀ ਮਾਰੂ ਨੀਤੀ ਆ। ਉਹ ਕਹਿੰਦੇ ਜੀ ਵੀ ਅਸੀਂ ਤਾਂ, ਭਗਵੰਤ ਮਾਨ ਹੋਰੀਂ ਕਹਿੰਦੇ ਮੇਰਾ ਕੀ ਵੱਸ ਚੱਲੇ ਭਾਈ, ਇਹ ਤਾਂ ਕੁਦਰਤੀ ਆਫਤ ਹੈ।
ਨਹੀਂ ਜੀ, ਆਫਤ ਕਿਉਂ ਆ? ਜੋ ਸੈਂਟਰ ਕਹਿ ਰਹੀ ਉਹ ਕਰ ਰਿਹਾ। ਇਹ ਸਾਰਾ ਇਕੱਠਾ ਪਾਣੀ ਕਰਕੇ ਨਾ ਇਹਨਾਂ ਨੇ ਸਾਰੇ ਡੈਮਾਂ ਦਾ ਪਾਣੀ ਇਕੱਠਾ ਕਰ ਦਿੱਤਾ ਇੱਕੇ ਵਾਰੀ, ਤੇ ਸਾਰੇ ਡੈਮਾਂ ਦਾ ਪਾਣੀ ਇੱਕੇ ਦਮ ਛੱਡ ਦਿੱਤਾ। ਜੇ ਥੋੜ੍ਹਾ ਥੋੜ੍ਹਾ ਪਾਣੀ ਛੱਡਦੇ ਰਹਿੰਦੇ, ਆਹ ਨੌਬਤ ਨਹੀਂ ਸੀ ਆਉਣੀ। ਇਹ ਯਕਦਮ ਪਾਣੀ ਛੱਡਣ ਕਰਕੇ ਪਿੰਡ ਸਾਰੇ ਡੁੱਬੇ ਨੇ। ਜਦੋਂ ਪਿੱਛੋਂ ਪਾਣੀ ਇਕੱਠਾ ਕਰਕੇ ਯਕਦਮ ਛੱਡਾਂਗੇ ਤੇ ਫਿਰ ਉਹ ਮਾਰੂਗਾ ਹੀ ਜੀ, ਹੋਰ ਕੀ ਕਰੇਗਾ?
ਪੂਰੇ ਭਰ ਚੁੱਕੇ ਆ ਤੇ ਹੁਣ ਛੱਡੀ ਆਉਂਦੇ ਅੱਗੋਂ।
ਹਾਂਜੀ।
ਭਗਵੰਤ ਮਾਨ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਅੰਮ੍ਰਿਤਪਾਲ ਟੀਮ ਵੱਲੋਂ ਬਾਬਾ ਜੀ ਸੇਵਾ ਕਰਦੇ ਆਏ ਹਾਂ। ਤੇ ਅਸੀਂ ਇੱਕ ਤੁਹਾਨੂੰ ਜਿਹੜੀ ਤੁਸੀਂ ਭਗਵੰਤ ਮਾਨ ਦੀ ਗੱਲ ਕੀਤੀ ਆ, ਉਹਦੇ ਬਾਰੇ ਤੁਹਾਨੂੰ ਇੱਕ ਦੱਸ ਦਈਏ। ਭਗਵੰਤ ਮਾਨ ਨੂੰ ਤਾਂ ਆਪਦਾ ਸ਼ਰਾਬ ਤੋਂ ਛੁੱਟ ਮਿਲੇਗੀ, ਤਾਂ ਉਸ ਤੋਂ ਅੱਗੇ ਲੋਕਾਂ ਬਾਰੇ ਸੋਚੇਗਾ? ਹੁਣ ਇੱਥੇ ਇੰਨੀ ਆਫਤ ਆਈ ਹੋਈ ਆ ਲੋਕਾਂ ਨੂੰ, ਤੁਸੀਂ ਅੱਗੇ ਜਾ ਕੇ ਵੇਖੋ, ਲੋਕੀ ਡੁੱਬੇ ਪਏ ਨੇ। ਲੋਕਾਂ ਦੇ ਘਰ ਜਾ ਕੇ ਅਸੀਂ ਘਰ ਘਰ ਰਾਸ਼ਨ ਦੇ ਕੇ ਆਏ ਹਾਂ, ਫੀਡ ਦੇ ਕੇ ਆਏ ਹਾਂ ਪਸ਼ੂਆਂ ਨੂੰ, ਸਾਰਾ ਕੁਝ ਅਸੀਂ ਮੁਹਿੰਮ ਕਰਨ ਰਹੇ ਹਾਂ। ਸਾਨੂੰ 15 ਦਿਨ ਹੋ ਗਏ ਬਾਬਾ ਜੀ ਲੱਗਿਆਂ ਨੂੰ, ਕੋਈ ਵੀ ਆਦਮੀ ਇੱਥੇ ਨਹੀਂ ਪਹੁੰਚਿਆ। ਅਸੀਂ ਇਹ ਸਾਡੇ ਜਥੇਦਾਰ ਅਮਰਜੀਤ ਸਿੰਘ ਮਠਾੜੂ, ਇਹ ਸਾਡੇ ਬਲਾਕ ਪ੍ਰਧਾਨ ਨੇ, ਅਸੀਂ ਸਾਰੀ ਇੱਕ ਟੀਮ ਆ, ਅੰਮ੍ਰਿਤਪਾਲ ਟੀਮ ਵੱਲੋਂ ਆ, ਤੇ ਜਿੰਨੀ ਸੇਵਾ ਅਸੀਂ ਕਰ ਰਹੇ ਹਾਂ। ਭਗਵੰਤ ਮਾਨ ਦਾ ਕੀ, ਤੁਸੀਂ ਪਬਲਿਕ ਨੂੰ ਪੁੱਛੋ, ਭਗਵੰਤ ਮਾਨ ਦਾ ਕੋਈ ਬੰਦਾ ਹੀ ਨਹੀਂ ਇੱਥੇ ਪਹੁੰਚਿਆ। ਅਸੀਂ ਲਾਈਵ ਹੋ ਕੇ ਵੀ ਕਿਹਾ, ਭਗਵੰਤ ਮਾਨ ਤਾਂ ਐਵੇਂ ਛੁਰਲੀਆਂ ਛੱਡਣ ਡਿਆ ਜੀ। ਇਹ ਸਾਨੂੰ ਇੱਕ ਐਟਮ ਬੰਬ, ਯਾਨੀ ਜਿਹੜਾ ਇੱਕ ਐਟਮ ਬੰਬ, ਇਹ ਪਾਣੀ ਦਾ ਬੰਬ, ਵਾਟਰ ਬੰਬ ਬਣਾ ਕੇ ਸਾਡੇ ਪੰਜਾਬ ਨੂੰ ਰੋੜ੍ਹਿਆ ਇਹ ਗੌਰਮੈਂਟ ਨੇ। ਤੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਘੋਰ, ਤੇ ਕਰਦੇ ਰਵਾਂਗੇ।
ਇਹ ਦਰਿਆ ਦਾ ਰੂਪ ਜਿਹੜਾ ਬਣਿਆ ਹੋਇਆ, ਫਸਲਾਂ ਸੀਗੀਆਂ ਜੀ?
ਇਹ ਫਸਲਾਂ ਵੀਰ ਜੀ, ਇਹ ਸਾਰਾ ਫਸਲਾਂ ਸੀ। ਇਹ ਜਿੰਨੀ ਵੀ ਇਹ ਪੈਲੀ ਸਾਰੀਆਂ ਫਸਲਾਂ ਦੀ ਹੈ ਜੀ। ਇਹ ਤੋਂ ਅਗਲੇ ਬੰਨੇ ਸਾਰੀਆਂ ਜਿਹਨਾਂ ਆਲੇ ਵਾਲਾ ਚੱਕ, ਆਸ਼ੀਕੇ, ਮਾਸ਼ੀਕੇ ਸਾਰੇ ਡੁੱਬੇ ਹੋਏ ਨੇ।
ਇਹ ਲੋਕਾਂ ਨੂੰ ਨੀਂਦ ਆਉਂਦੀ ਹੋਣੀ ਹੈ ਜੀ ਨਾਲ, ਜਿਹੜੇ ਬਿਲਕੁਲ ਕੰਢੇ ਦੇ ਉੱਤੇ ਆ ਜੀ?
ਬਾਬਾ ਜੀ, ਨੀਂਦ ਕਿੱਥੇ? ਲੋਕੀ ਤਾਂ ਰਾਤ ਦਿਨ ਲੋਕੀ ਇੱਥੇ ਆਪਦੀ ਫਸਲਾਂ ਨੂੰ ਤੇ ਆਪਦੇ ਬੱਚਿਆਂ ਨੂੰ ਬਚਾਉਣ ਦੇ ਵਾਸਤੇ ਬਚਾਉਣ ਡਏ ਨੇ। ਇੱਥੇ ਲੋਕਾਂ ਨੂੰ ਬਿਮਾਰੀ ਦਾ ਖਤਰਾ, ਸਾਰਾ ਕੁਝ ਖਤਰਾ ਬਾਬਾ ਜੀ। ਕੋਈ ਬੰਦਾ ਇੱਥੇ, ਕਿਸੇ ਬੰਦੇ ਨੇ ਅੱਜ ਤੱਕ ਕੋਈ ਪਹੁੰਚਿਆ ਨਹੀਂ। ਅਗਰ ਇੱਕ ਬੰਦਾ ਕੱਲ੍ਹ ਪਰਸੋਂ ਇੱਥੇ ਪਹੁੰਚਿਆ, ਕੱਲ੍ਹ ਉਹ ਬੰਦੇ ਦੀ ਅਸੀਂ ਵੀਡੀਓ ਵੇਖੀ, ਸਾਡੀ ਟੀਮ ਦਾ ਹੀ ਬੰਦਾ ਸੀਗਾ, ਅਕਾਲ ਚੈਨਲ ਵਾਲੇ। ਸਾਡੇ ਜਿਹੜਾ MLA ਆ, ਉਸ ਨੂੰ ਗੱਲ ਨਹੀਂ ਕਰਨੀ, ਕਹਿੰਦਾ ਜੀ ਮੈਂ ਕੀ ਕਰਾਂ? ਤੇ ਤੁਸੀਂ ਨਹੀਂ ਕਰ ਸਕਦੇ, ਫਿਰ ਛੱਡੋ ਕੁਰਸੀ। ਫਿਰ ਤੁਸੀਂ ਕੁਰਸੀ ਛੱਡੋ ਨਾ। ਜੇ ਤੁਸੀਂ ਨਹੀਂ ਕੁਛ ਕਰ ਸਕਦੇ, ਜਨਤਾ ਵਿਚਾਰੀ ਕਿਹਦੇ ਕਿ ਤੁਹਾਨੂੰ ਵੋਟਾਂ ਪਾਈਆਂ ਨੇ ਜਨਤਾ ਨੇ, ਕਾਹਦੇ ਵਾਸਤੇ ਪਾਈਆਂ?
تے اسیں ایہہ ویڈیو جیہڑی تہانوں بینتی کردے آں کہ ایہہ
اوہ کہندے ساڈے کول اینا سٹاف نہیں، اسیں کتھے کتھے بھیجیے، آفت تاں بہت آئی ہوئی۔
بابا جی، سٹاف نہیں ہیگا تے جنتا ویکھو، جنتا اسیں ہر اک گھر دے گھر گھر دے وچ راشن پہنچا رہے آں۔ اک وی گھر تسیں جا کے اگے ਜਾ ਕੇ ਵੇਖੋ، ہنے اسیں آ رہے آں۔
تہانوں ਸਰਕਾਰ ਕਹੇ ਵੀ ਰਾਸ਼ਨ ਅਸੀਂ ਦਿੰਦੇ, ਸਾਰਾ ਕੁਝ ਅਸੀਂ ਦਿੰਦੇ, ਸਾਡੇ ਵੱਲੋਂ ਵਰਤਾ ਦਿਓ, ਵਰਤਾ ਦੋਗੇ?
بابا جی، ایہناں راشن کتھے دینا؟ ایہہ تاں راشن کھوہن والے نیں۔
نہیں، ایہناں نے، ایہہ ਸਰਕਾਰ ਨੇ کیہڑی گل اے کہ راشن لیاندا جی؟ سارے پنڈاں دے جیہڑے سرپنچ نیں، اوہناں نوں ڈنڈا دتا ایتھوں دے MLA نے وی ایتھے جے تسیں نہ لے کے آئے تے میں تہانوں فنڈ نہیں دینا، اگانہہ تہاڈا کچھ نہیں کرنا کم۔ ایتھے ਡੰਡਾ ਦੇ ਕੇ ساریاں نوں، سرپنچاں توں ساریاں ٹرالیاں ایتھے منگائیاں MLA نے۔
جے اجیہی ਆਫਤ ਦੇ ਵਿੱਚ ਰਾਸ਼ਨ ਨਹੀਂ ਪਹੁੰਚਾ ਹੋ ਰਿਹਾ، فیر ਮੁਆਵਜ਼ੇ ਦੀ ਵੀ ਆਸ ਨਾ ਰੱਖੀਏ؟
کچھ نہیں آیا۔ نہ ਜੀ نہ، کچھ نہیں ملنا جی، معاوضہ کتھوں ملنا؟ اوہدا تاں میں ککڑی دے دیوں، ਬੱਕਰੀ دیوں، آنڈے دے دیوں، کتھوں دے دؤگا اوہ؟
بابا ਜੀ، ککڑی آنڈا۔
اوہدا ختم ہو گیا۔ اک منٹ یار، ختم آ کہانی ساری۔ ایہہ سینٹر ਸਰਕਾਰ ਦੇ ਨਾਲ ਰਲ ਕੇ ਚੱਲ رہیا ਭਗਵੰਤ ਮਾਨ، جو کہ ਸੈਂਟਰ ਦੀ ਨੀਤੀ ਪੰਜਾਬ ਵਾਸਤੇ ਚੰਗੀ ਨਹੀਂ، کیونکہ اوہ پاکستان نوں اپنا دشمن سمجھدا، کیونکہ اوہ وی ساڈی ਪੰਜਾਬੀ بولی اودھر، ساڈے گردوارے، ساڈا ورثہ اودھر، ساڈے جیہڑے سکھ جیہڑے ایدھر، ساڈی سکھ کمیونٹی، اوہناں نوں وی ایہہ دشمن سمجھدا۔ اودھروں پاਕਿستان نوں مارنا چاہندا، اودھروں ساڈے ਪੰਜਾਬ ਦੇ سکھاں نوں مارنا چاہندا۔ جو ہیگا ساڈا سارا روڑھ دتا ایہناں نے۔
مکھ منتری، پاکستان مکھ منتری لہندے ਪੰਜਾਬ ਦੇ ਕਰਤਾਰਪੁਰ ਦੀ کڈی چھیتی صفائی کرائی اوہنے گرو گھر دی، تسیں ویکھو ویڈیو آ چلن ڈئی میڈیا تے۔ تے اوہدے 7-7 فٹ پانی ہو گیا سی۔ تے اے اوہنے اک بنا تا جیویں پانی اوتھے آیا ای نہیں ہوندا۔ تے اپنے گردوارے کوئی نہیں پچھدا جی ایتھے۔
کتھوں آئے بائی جی؟
اپنا ضلع پٹیالہ جی، حلقہ شترانا تے نال لگدے ساਡੇ کیتھل ضلعے توں بھرا آئے نیں، کھرکا اور آندلی ਦੇ ਵਿੱਚੋਂ۔ اسیں تقریباً پہلاں ماجھے والے ایتھوں ای اٹھ کے گئے، ساڈے دادے پڑدادیاں دا جیہڑا پنڈ بوہ سی ایتھوں۔ ہن اسیں پٹیالے ਦੇ ਵਿੱਚ وسدے آں۔ تقریباً آپاں دیکھدے آں کہ جیہڑا پنجاب آ گرو پیراں دی دھرتی آ جی۔ اسیں تاں جا کے باہرلیاں سٹیٹاں دے وچ جنے وی ہو سکدے، جتھے وی کتے لوڑ پیندی، اوتھے جا کے دان پن کردے آں جی، لنگر لاؤندے آں۔ پر جدوں سانوں پتہ لگا کہ ساڈا ماجھا، دوآبہ، جنے وی ساڈے دریاواں دے نال لگدے بھرا نیں، ایہہ اج مار جھل رہے نیں پانی دی، تاں اسیں ساڈے پٹیالے ضلعے دے وچوں چار پنج ٹرالیاں پہلاں جیہڑا اپنا پٹھیاں چاراں دا ہو گیا، توڑی وغیرہ ہو گیا۔ اج اسیں جیہڑی اک گڈی سکے راشن دی، گھر دے گھریلو رسوئی والے سامان دی اور میڈیکل دا جیہڑا سامان لے کے آئے آں۔ اور ساڈی اس توں بعد جیہڑی کھوسہ جتھے بندی آ ساڈی اودھر چل رہی آ، اوہ ساڈا ہور وی سامان اکٹھا کری کر کے لگ بھگ۔
تسیں اک گل کیتی اے بائی، بئی اسیں باہر دے پرانتاں دے وی لنگر لاؤندے رہے آں، اسیں باہرلے راجاں چ، ہماچل وغیرہ، ہریانہ، جدوں جتھے وی آفت آئی، کرناٹک، جتھے پہنچ جاندے آں آپاں، ہے نا جی؟ ہاں جی، ایہہ چھڈو تسیں، اسیں تاں ودیشاں دے وچ وی اٹلی دیکھیا اپنی قوم نے کی کیتا۔ اج پنجاب دے اتے آفت اے، کوئی اوہناں پرانتاں دا کوئی دکھیا تہانوں ویسے؟
نہ جی۔
اوہناں ਦੇ وچوں جے آپاں گل کر سکیے، جے آپاں وی کہندے کہ پنجاب اور ہریانہ وڈا تے چھوٹا بھرا آ، جنے وی نال لگدے ساڈے ہریانے دے وچوں ضرور کچھ بھرا آئے نیں اٹھ کے۔
ہاں، ہریانے ਦੇ ਵਿੱਚੋਂ ਸਾਨੂੰ ਇਸ ਇਲਾਕੇ ਨੂੰ ਬਹੁਤ ਸਾਥ ਮਿਲ ਰਿਹਾ। ਔਰ ਬਾਕੀ ਜੇ ਹੋਰ ਆਪਣੇ ਸੂਬਿਆਂ ਦੀ ਗੱਲ ਕਰੀਏ, ਅਜੇ ਤੱਕ ਉੱਥੋਂ ਕੋਈ ਨਹੀਂ ਆਇਆ। ਸਾਡਾ ਪੰਜਾਬ, ਕਿਉਂਕਿ ਅਸੀਂ ਪੰਜਾਬ ਬਾਹਰਲੇ ਸੂਬਿਆਂ ਨੂੰ ਰਜਾਉਣ ਵਾਲੇ ਹਾਂ, ਅਸੀਂ ਕਿਸੇ ਤੋਂ ਮੰਗਣਾ ਵੀ ਕੀ ਆ, ਪਰਮਾਤਮਾ ਦਾ ਦਿੱਤਾ ਬਹੁਤ ਕੁਛ। ਅਸੀਂ ਆਪ ਹੀ ਇੱਥੇ ਜਿਹੜਾ ਪੰਜਾਬੀ ਨੇ ਇੱਕ ਦੂਜੇ, ਭਾਵੇਂ ਮੰਨ ਕੇ ਚੱਲੋ ਕਿ ਇਹ ਭਰਾ ਡੁੱਬੇ ਵੀ ਹੋਏ ਨੇ ਔਰ ਨਾਲ ਲੱਗਦੇ ਜਿਹੜੇ ਸੁੱਕੇ ਪਿੰਡ, ਫਿਰ ਵੀ ਉੱਥੇ ਹੈਗੇ ਆਪਣੀ ਮਦਦ ਕਰਨ ਦੇ ਨੇ ਇੱਕ ਦੂਜੇ ਨਾਲ। ਸੁੱਕੇ ਚਾਰੇ ਦੀ ਲੋੜ ਆ, ਸੌਦੇ ਦੀ ਲੋੜ ਆ, ਹਰ ਚੀਜ਼ ਦੇ ਵਿੱਚ ਇੱਕ ਦੂਜੇ ਦੀ ਬਾਂਹ ਨਾਲ ਬਾਂਹ ਫੜ ਕੇ ਭਰਾ ਚੱਲ ਰਹੇ ਨੇ।
ਕੀ ਨਾਮ ਹੈ ਜੀ?
ਭਾਜੀ, ਮੇਰਾ ਨਾਮ ਗੁਰਜੰਟ ਹੈ।
ਕਿੱਥੋਂ?
ਅਸੀਂ ਜ਼ਿਲ੍ਹਾ ਕੈਥਲ, ਪਿੰਡ ਸਾਡਾ ਖਰਕਾ, ਹਰਿਆਣਾ। ਹਰਿਆਣਾ, ਹਾਂਜੀ।
ਕਿਵੇਂ ਮਨ ਦੇ ਵਿੱਚ ਆਇਆ ਵੀ ਯਾਰ ਪੰਜਾਬ ਅੱਜ ਆਫਤ 'ਚ ਆ, ਸਾਥ ਦਈਏ ਆਪਾਂ?
ਮਨ ਦੇ ਵਿੱਚ ਸੇਵਾ ਦਾ ਭਾਵਨਾ ਸੀਗਾ ਵੀ ਸਾਡੇ ਜੋ ਵੱਡੇ ਵਡੇਰੇ ਹੀ ਆ ਸਾਡੇ ਸਾਰੇ ਇੱਧਰ, ਜਿਹੜੇ ਪਾਣੀ ਡੁੱਬਣ ਡਏ ਆ, ਅਸੀਂ ਤਾਂ ਉਹਨਾਂ ਦੀ ਹੈਲਪ ਵਾਸਤੇ ਆਏ ਆ। ਸਾਨੂੰ ਦਰਦ ਸੀ, ਅਸੀਂ ਵੀਡੀਓ ਦੇਖ ਦੇਖ ਕੇ ਰੋ ਰਹੇ ਸੀ ਉੱਥੇ ਬਹਿ ਕੇ। ਅਸੀਂ ਵੀ ਮਾਰੂ ਇਲਾਕਿਆਂ ਦੇ ਕੋਲੋਂ ਹੀ ਆ, ਸਾਡਾ ਸ਼ੁਤਰਾਣਾ ਹਲਕਾ ਵਾ, ਉਹ ਵੀ ਮਾਰੂ ਇਲਾਕਾ ਹੀ ਹੈ। ਉਹ ਘੱਗਰ ਦੇ ਨੇੜੇ ਦੇ ਪਿੰਡ ਹੈ ਸਾਡੇ ਵੀ ਉਹਨਾਂ ਦੇ। ਜਦੋਂ ਸਾਡੇ ਘਰਾਂ 'ਚ ਪਾਣੀ ਆਉਂਦਾ, ਸਾਨੂੰ ਵੀ ਦਿਖਦਾ ਵੀ ਇਹਦੀ ਭੀੜ ਕੀ ਚੀਜ਼ ਹੈ। ਉਸ ਪੀੜ ਨੂੰ ਅਸੀਂ ਮਹਿਸੂਸ ਕਰਦੇ ਹਾਂ। ਪਰਮਾਤਮਾ ਕਰੇ ਐਵੇਂ ਦਿਨ ਕਦੀ ਆਏ ਨਾ ਕਿਸੇ ਤੇ।
بالکل۔
ایہہ ساڈے
ਸ਼ੁਤਰਾਣਾ ਹਲਕਾ, ਇਹ ਜਿਹੜਾ ਘੱਗਰ ਦਰਿਆ ਜੀ ਸਾਡਾ, ਜਦੋਂ ਪਟਿਆਲਾ ਪਾਰ ਕਰਦਾ ਸਾਰਾ ਸਾਡੇ ਤਕਰੀਬਨ ਜਿਹੜਾ ਸਾਡਾ ਪਿੰਡ ਰਸੌਲੀ ਹੈ, ਬਿਲਕੁਲ ਘੱਗਰ ਦੇ ਕੰਢੇ ਦੇ ਉੱਪਰ ਆ ਜੀ। ਅੱਜ ਵੀ ਕੱਲ੍ਹ ਤਕਰੀਬਨ 3 ਦਿਨ ਹੋ ਗਏ ਪਾਣੀ ਉਤਰਿਆ ਸੀ, ਅੱਜ ਰਾਤ ਤੋਂ ਉੱਥੇ ਪਾਣੀ ਅੱਜ ਵੀ 4 ਫੁੱਟ ਪਾਣੀ ਘੱਗਰ ਦਰਿਆ ਦੇ ਵਿੱਚ ਚੜ੍ਹ ਚੁੱਕਾ। ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਗੱਲ ਨਹੀਂ, ਸਾਨੂੰ ਅੱਜ ਪਰਮਾਤਮਾ ਨੇ ਸੁੱਕੇ ਥਾਂ ਤੇ ਰੱਖਿਆ। ਅਸੀਂ ਜਾ ਕੇ ਅੱਜ ਭਰਾਵਾਂ ਦੀ ਮਦਦ ਕਰਨ ਵਾਸਤੇ ਜਿੰਨੇ ਵੀ ਸਾਡੇ ਸਰਪੰਚ ਨੇ ਪਿੰਡ ਰਸੌਲੀ ਤੋਂ, ਇਹ ਸਾਡੇ ਨਾਲ ਆਏ ਨੇ, ਹੋਰ ਡਾਕਟਰ ਸਾਹਿਬ ਆਏ ਨੇ, ਨਵਾਬ ਸਾਹਿਬ, ਜਿੰਨੇ ਵੀ ਹੈਗੇ ਤਕਰੀਬਨ ਸਾਡੀ ਟੀਮ। ਔਰ ਫਿਰ ਵੀ ਅਸੀਂ ਅੱਗੇ ਇਸ ਤੋਂ ਬਾਅਦ ਤੱਕ ਘੱਟੋ ਘੱਟ 10-11 ਟਰਾਲੀਆਂ ਤੂੜੀ ਦੀਆਂ ਜਾਂ ਹੋਰ ਵੀ ਆਪਣੀਆਂ ਅਚਾਰ ਵਗੈਰਾ ਦੀਆਂ ਜਿੰਨੇ ਵੀ ਹੋ ਗਏ, ਉਹ ਰਾਸ਼ਨ ਦੀ ਸਾਰੀ ਇੱਥੇ ਲੈ ਕੇ ਭਰਾਵਾਂ ਤੱਕ ਪਹੁੰਚ ਗਏ।
ਕਿਸ ਚੀਜ਼ ਦੀ ਪ੍ਰੈਕਟਿਸ ਕਰਦੇ?
ਮੈਂ BMS doctor ਹਾਂ ਔਰ ਸਾਡਾ ਆਪਣਾ ਹੀ ਕਲੀਨਿਕ ਹੈ, ਹਸਪੀਟਲ ਹੈ। ਅਸੀਂ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ, ਇੱਕ ਇਹੋ ਜਿਹਾ ਮਾਹੌਲ ਹੈ ਪੰਜਾਬ ਦੇ ਵਿੱਚ, ਇੱਕ ਡਰਾਵਣਾ ਮਾਹੌਲ ਹੈ, ਜਿਹਨੂੰ ਦੇਖ ਕੇ, ਇੰਨੇ ਪਾਣੀ ਨੂੰ ਵੇਖ ਕੇ ਤਾਂ ਵੱਡੇ ਵੱਡੇ ਲੋਕਾਂ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਨੇ। ਅਸੀਂ ਪੰਜਾਬ ਦੇ ਦਰਦ ਨੂੰ ਸਮਝ ਕੇ ਅਸੀਂ ਹਰਿਆਣੇ ਚੋਂ ਆਏ ਹੋਏ ਹਾਂ, ਅਸੀਂ ਇਹਨਾਂ ਦੇ ਨਾਲ ਖੜ੍ਹਨ ਆਏ ਹਾਂ। ਪੰਜਾਬ ਹਰ ਥਾਂ ਹਰ ਸੂਬੇ ਦੇ ਨਾਲ ਖੜ੍ਹਦਾ ਆ। ਅੱਜ ਪੰਜਾਬ ਨੂੰ ਜ਼ਰੂਰਤ ਹੈ, ਮੇਰੇ ਹਿਸਾਬ ਨਾਲ ਹਰਿਆਣੇ ਨੂੰ ਛੱਡ ਕੇ ਸ਼ਾਇਦ ਹੀ ਕੋਈ ਹੋਰ ਸੂਬਾ ਇਹਦੇ ਨਾਲ ਖੜ੍ਹਾ ਹੋਊਗਾ। ਪਰ ਅਸੀਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ ਨਾਲ ਖੜ੍ਹੇ ਹੋਣ ਦੀ। ਅਸੀਂ ਤਨੋਂ ਮਨੋਂ ਧਨੋਂ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਜੀ, ਸੋ ਇਸ ਵਕਤ ਪਾਣੀ ਦਾ ਪੱਧਰ ਵਧ ਰਿਹਾ ਹੈ ਤੇ ਪਾਣੀ ਤੇਜ਼ੀ ਦੇ ਨਾਲ ਵਹਿ ਰਿਹਾ। ਫਸਲਾਂ ਇੱਥੇ ਪਤਾ ਨਹੀਂ ਕਿਹਦੇ ਦਰਖਤਾਂ ਦੀ, ਸਫੈਦਿਆਂ ਦੀ ਖੇਤੀ ਸੀ ਕਿਸੇ ਦੀ, ਕਿਸੇ ਦੀ ਗੰਨੇ ਦੀ ਸੀ, ਪਰ ਹੁਣ ਇਹ ਦਰਿਆ ਦਾ ਰੂਪ ਬਣ ਚੁੱਕਾ ਹੈ ਬਾਈ ਜੀ। ਹਰ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ। ਸੋ ਵਾਹਿਗੁਰੂ ਮਿਹਰ ਕਰੇ, ਪੰਜਾਬ ਦੇ ਜਿਹੜੇ ਅੱਜ ਹਾਲਾਤ ਹੈ।
ਹਾਂ ਜੀ, ਤੁਸੀਂ ਵੇਖਿਆ ਕਿ ਉੱਧਰਲੀ ਸਾਈਡ ਤੇ ਕੀ ਹਾਲਾਤ ਚੱਲ ਰਹੇ ਨੇ। ਤੁਸੀਂ ਸੁਣਿਆ ਕਿ ਉੱਧਰ ਦੀ ਜਿਹੜੀ ਸਰਕਾਰ ਹੈ, ਉਹ ਕਿਸੇ ਪਾਸੇ ਵੀ ਉਹਨਾਂ ਨੂੰ ਹੱਥ ਪੱਲਾ ਨਹੀਂ ਫਿਰਾ ਰਹੀ ਹੈ ਤੇ ਉੱਥੇ ਦੇ ਲੋਕ ਨੇ ਜਿਹੜੇ ਇੱਕ ਦੂਸਰੇ ਦੇ ਆਪਣੇ ਭਰਾਵਾਂ ਨੂੰ ਦੇਖ ਕੇ ਤੇ ਉਹਨਾਂ ਦੀ ਮਦਦ ਕਰਨ ਵਾਸਤੇ ਘਰ ਘਰ ਜਾ ਰਹੇ।
ਜੇ ਮੈਂ ਇੱਕ ਚੀਜ਼ ਕਹਾਂਗਾ, ਜਿੰਨੀ ਦੇਰ ਸਾਡੇ ਪੰਜਾਬੀ ਭਰਾਵਾਂ ਦੀ ਇੱਕ ਜਾਨ ਹੈ, ਇਹ ਹਕੂਮਤਾਂ, ਇਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ।
ਬਿਲਕੁਲ ایداں ہی ہے۔ سرکار ویکھ لو۔
ਪੰਜਾਬੀ ਅੱਜ ਵੀ ਪੰਜਾਬੀਆਂ ਦੇ ਨਾਲ ਆ, ਕੱਲ੍ਹ ਵੀ ਪੰਜਾਬੀਆਂ ਦੇ ਨਾਲ ਆ, ਠੀਕ ਹੈ।
جنا دکھ اوہناں نوں اے، اونا دکھ سانوں۔
سانوں، کیونکہ ساڈے نال، ساڈے بھراواں نال وی ایداں ای بیت رہی اے۔ ساڈے وی اپر پنجاب والی سائیڈ دے اتے بہت زیادہ نقصان ہویا اے۔ بابا گرو نانک جیہڑا اے، اودھر وی بہت زیادہ نقصان ہویا سی، لیکن ساڈی حکومت نے تھوڑی جیہی کوشش کر کے اوہنوں جلدی جیہڑا اے کلیئر کرا صفائی کرا کرتار، ہاں جی، کرتار۔
صفائی ہو گئی۔ صفائی ہو گئی، بہت اچھا۔
گرو نانک نہیں، اوتھے کرتارپور۔
تے الرٹ فیر کر دتا گیا۔
الرٹ، لیکن اوہ دوسرے اپنے جیہڑی اپنے سائیڈ نوں آندا اے نا دریائے چناب، ہن اودھرلی سائیڈ تے زیادہ تر الرٹ کیتا گیا۔ اگے تے اوہناں نے دس کے ریلا چھڈیا سی کہ 8 لکھ کیوسک دا اے۔ ہن خبر ایہہ آ رہی اے کہ پتہ وی کوئی نہیں ہے، پتہ نہیں 10 لکھ ہے، 12 لکھ ہے، 15 لکھ ہے، کوئی پتہ نہیں ہے، اوہناں دی مرضی ہے جنا مرضی چھڈ دین، لیکن الرٹ دتا اوہناں نے کہ اسیں فیر چھڈ دینا۔
اچھا، اک چیز، جیویں اپنا ایتھے پنجاب ہے، ہن پانی دی ضرورت نہیں تے بے شمار پانی ہے۔ جدوں پانی دی ضرورت ہوندی ہے، اودوں ساڈے کول ہوندا نہیں۔
اودوں ہوندا نہیں۔
ایہہ اوتھے وی ایہی کم ہو رہیا۔
بالکل۔
اوتھے وی ایہی کم ہو رہیا، ایہناں نوں وی پانی بہت گھٹ ملدا ہے۔
تسیں اپنی دیکھ لو کہ اپنی جیہڑی فصل ہے،
تے جدوں ضرورت نہیں ہوندی، اودوں بے شمار۔
ہفتہ پہلے ساڈی جیہڑیاں نہراں نیں نا، اوہناں چ پانی کوئی نہیں سی، حالانکہ پچھے پنجاب رڑھدا پیا۔
رڑھدا سی پیا۔ وی اوتھے وی ایہی صورت حال تے نہیں چلنا۔
اک یعنی کہ ہولی ہولی چلائی رکھدے تے اینا پانی نہ اکٹھا ہوندا، نہ اودھرلے پنجاب نوں دتا، نہ ایدھرلے پنجاب نوں دتا۔ ہن یکدم پانی چھڈ دتا، ایدھرلا پنجاب وی رڑھدا پیا تے اودھرلا پنجاب وی رڑھدا پیا۔
بس جی، اللہ تعالیٰ رحمت کرے اوہناں تے وی، ساڈے تے وی۔
بالکل۔
تے انشاءاللہ اوکھا ٹائم ہے، لنگھ جائے گا، اللہ کیتا ٹپ جائے گا۔ پر کیا ہے، اک سوچی سمجھی سکیم ہے۔
سکیم، بالکل، مودی دی۔
تے پہلے اس چڑھدے پنجاب نوں ڈوبیا جے، اس توں بعد فیر پاکستان۔ اصل ٹارگٹ تے پاکستان ہے۔
نہیں نا، پاکستانی، لیکن اوہناں دا اوہ سکھاں اوہدے واسطے، مودی واسطے جیہڑا ہے نا، سکھ وی جیہڑا اوہدے نک دی جیہڑی ہے نا، اوہ بن چکے ہوئے نیں، کیونکہ اوہ سکھ بھرا جیہڑے نیں پاکستانیاں نال ہر جگہ تے کھلون دی کوشش کر رہے نیں۔ پاکستانی سکھاں، جیہڑی چیز مودی نوں زیادہ تر اوہ کر رہی ہے۔ تہانوں پتہ ہے کہ اوہناں دے کرتارپور والے رستے کھلے ہوئے نیں، آندے جاندے نیں کافی لوک۔ ایہہ چیز جیہڑی مودی نوں نہیں گوارا گوارا نہیں کردی۔
چنگی نہیں لگدی۔
ہاں، بالکل ایداں ہی۔
اوہ ٹرمپ دا بیان سنیا نا کل؟
نہیں، تسیں سنیا؟
اوہنے بس آکھیا ایہہ
انڈیا the plan. ذرا ٹرمپ نوں تے پتہ ہونا، کیونکہ اوہ تے فیر ہر چیز جاندا ہے نا فیر۔
چلو جی، اللہ تعالیٰ رحمت کرے۔
بالکل جی، اللہ تعالیٰ رحمت کرے۔
تے دعا ہے کہ اللہ پاک رحمت کرے ساریاں تے۔
ملدے آں اپنی اگلی ویڈیو چ۔ بہت افسوس ہے، ساڈی دعا ہے کہ اللہ تعالیٰ جلد توں جلد اس مصیبت توں چھٹکارا دواوے۔ ہن رب ہی ہے جیہڑا کہ ساڈی مدد کر سکدا ہے۔ سرکاراں تے ہتھ لان دے وی راضی نہیں ہیگیاں، نہ اودھرلی سائیڈ تے نہ ایدھرلی سائیڈ تے۔ اوہ اپنے گھر بیٹھے نیں، رڑھدے وچارے غریب پئے نیں، جنہاں دی فصل دے اتے ہی سارا کجھ ہوندا، اوہناں دی فصل ساری تباہ سارا فصل دے اتے ہی ہے۔
زمینداراں دی ہے تے
اسیں تے 6 مہینیاں بعد فصل دے اتے ہی سارا گزارا کرنا ہوندا۔ بالکل۔ تے اوہ فصل جیہڑی ہے پانی ساری تباہ کری جا رہیا۔
اللہ
اللہ مالک۔ ملدے آں اپنی اگلی ویڈیو چ، اونی دیر رکھیو اپنا خیال۔ اللہ حافظ۔